ਇੱਕ ਵਾਰੀ ਕਾਰਪੋਰੇਸ਼ਨ ਦੇ ਬੂਹੇ ਅੱਗੇ ਇਹਦੇ ਸਬੰਧ ਵਿੱਚ ਧਰਨਾ ਵੀ ਲਾਇਆ ਸੀ। ਆ ਮੈਂ ਤੁਹਾਨੂੰ ਫੋਟੋ ਵੀ ਵਿਖਾ ਦਾਂ ਇਸ ਹੋਟਲ ਦੀ, ਆਹ ਦੇਖੋ।
ਤੇ ਲਗਾਤਾਰ
ਇਹ ਇੰਪਰੂਵਮੈਂਟ ਟਰਸਟ ਦੀ 50 ਸਕੀਮ ਆ, 50 ਨੰਬਰ ਸਕੀਮ ਆ। ਬਿਲਕੁਲ, ਆਹ ਦੇਖੋ, ਦੋ ਵਾਰੀ ਰਿਪੋਰਟਾਂ ਵੀ ਲਈਆਂ ਆਰਟੀਆਈ, ਆਹ ਦੇਖੋ, ਆਹ ਡਾਕੂਮੈਂਟ ਤੁਸੀਂ ਦੇਖ ਸਕਦੇ। ਇਹ ਤੇ ਦੋ ਵਾਰੀ ਇਹਨਾਂ ਨੇ ਕਾਰਵਾਈ ਕਰਕੇ ਢਾਇਆ ਵੀ ਆ, ਲੇਕਿਨ ਅੱਜ ਦੀ ਤਰੀਕ 'ਚ ਉਹ ਫੇਰ ਤਿਆਰ ਹੋਣ ਡਿਆ।
ਕੀ ਜੋ
ਦੱਸਿਆ ਵੀ ਇੱਕ ਕਈ ਕਲਾਂ ਦੇ ਘਰ ਦੇ ਨਕਸ਼ੇ ਪਾਸ ਹੋ ਗਏ ਤੇ ਕਮਰਸ਼ੀਅਲ ਬਿਲਡਿੰਗਾਂ ਬਣ ਡੀਆਂ, ਇਹ ਲਿਖਦੇ ਉਹਦਾ ਨਕਸ਼ਾ ਪਾਸ ਹੈ। ਦੱਸੋ ਤਾਂ ਕੀ ਇਸ ਤੋਂ ਵੱਡਾ ਝੂਠ ਕੀ ਮਾਰਨਗੇ ਇਹ ਅਧਿਕਾਰੀ? ਜੇ ਤੋਂ ਮੰਤਰੀ ਕੋਈ ਪੁੱਛੇ ਤੇ ਉਹਨੂੰ ਕਹਿੰਦੇ ਉਹਦਾ ਨਕਸ਼ਾ ਪਾਸ ਹੈ, ਜਦੋਂ ਘਰ ਦਾ ਨਕਸ਼ਾ ਤੇ ਉੱਥੇ ਬਣ ਬਿਲਡਿੰਗ ਆਈ ਕਮਰਸ਼ੀਅਲ।
ਕੀ ਅਸ਼ੋਕਾ ਚੌਂਕ ਦੇ ਬਾਹਰ ਜਿਹੜਾ ਹੋਟਲ ਸੀ, ਕਾਰਵਾਈ ਹੋਈ ਸੀ ਨਗਰ ਨਿਗਮ ਵੱਲੋਂ 6 ਮਹੀਨਾ ਪਹਿਲਾਂ, ਤੇ ਹੁਣ ਕੀ ਫੇਰ ਦੁਬਾਰਾ ਉੱਥੇ ਲੇਬਰ
ਰਾਹੁਲ ਜੀ, ਮੈਂ ਇਸ ਨਜਾਇਜ਼ ਹੋਟਲ ਦੀ 2020 ਵਿੱਚ ਸ਼ਿਕਾਇਤ ਕੀਤੀ ਸੀ। ਕੋਵਿਡ ਤੋਂ ਬਾਅਦ ਜਦੋਂ ਇਹ ਖੁੱਲ੍ਹਿਆ ਸੀ, ਮੈਂ ਕਿ ਆਮ ਜਨਤਾ ਵਾਸਤੇ, ਉਸ ਤੋਂ ਬਾਅਦ ਮੈਂ ਇਹ ਹੋਟਲ ਜਿਹੜੇ ਕੋਵਿਡ ਦੇ ਵਿੱਚ ਵੀ ਬੰਦ ਰਹੇ, ਮੈਂ ਇਹਦੀ ਸ਼ਿਕਾਇਤ ਕੀਤੀ ਸੀ। ਔਰ ਤੁਹਾਨੂੰ ਯਾਦ ਵੀ ਹੋਏਗਾ, ਮੈਂ ਇੱਕ ਵਾਰੀ ਕਾਰਪੋਰੇਸ਼ਨ ਦੇ ਬੂਹੇ ਅੱਗੇ ਇਹਦੇ ਸਬੰਧ ਵਿੱਚ ਧਰਨਾ ਵੀ ਲਾਇਆ ਸੀ ਵੀ ਇਹ ਨਜਾਇਜ਼ ਉਸਾਰੀਆਂ ਹੋ ਰਹੀਆਂ, ਇਹਨਾਂ ਨੂੰ ਬੰਦ ਕੀਤਾ। ਕੋਵਿਡ ਦੇ ਵਿੱਚ, ਕੋਵਿਡ ਜਦੋਂ ਲੱਗਾ ਹੋਇਆ, ਕਰਫਿਊ ਲੱਗੇ ਹੋਏ ਸੀ ਇੱਕ ਹਿਸਾਬ ਨਾਲ, ਉਦੋਂ ਵੀ ਇਹ ਉਸਾਰੀਆਂ ਚੱਲ ਰਹੀਆਂ ਸਨ। ਆ ਮੈਂ ਤੁਹਾਨੂੰ ਫੋਟੋ ਵੀ ਵਿਖਾ ਦਾਂ ਇਸ ਹੋਟਲ ਦੀ, ਆਹ ਦੇਖੋ।
ਤੇ ਲਗਾਤਾਰ
ਇਹ ਇੰਪਰੂਵਮੈਂਟ ਟਰਸਟ ਦੀ 50 ਸਕੀਮ ਆ, 50 ਨੰਬਰ ਸਕੀਮ ਆ। ਇਹਦੇ ਵਿੱਚ ਸਿਰਫ ਢਾਈ ਮੰਜ਼ਲਾ ਨਕਸ਼ਾ ਪਾਸ ਹੋ ਸਕਦਾ, ਇਸ ਤੋਂ ਵੱਧ ਨਹੀਂ। ਔਰ ਤੁਸੀਂ ਫੋਟੋ 'ਚ ਦੇਖ ਲਓ, ਇਹ ਹੋਟਲ ਪੰਜ ਮੰਜ਼ਲਾ ਬਣ ਗਿਆ ਔਰ ਨਾ ਕੋਈ ਪਾਰਕਿੰਗ ਦੀ ਜਗ੍ਹਾ ਹੈਗੀ ਆ ਵੀ ਭਲਕੇ ਗੱਡੀ, ਮੋਟਰਸਾਈਕਲ, ਕਾਰ।
ਅੰਦਾਜ਼ਾ ਕਿੰਨੇ ਕਮਰੇ 'ਚ ਬਣ ਗਏ ਹੋਣਗੇ?
ਇਹਦੇ ਵਿੱਚ ਘੱਟੋ ਘੱਟ ਨਹੀਂ 40, 30, 40, 50 ਕਮਰੇ ਬਣ ਗਏ ਹੋਏ ਆ।
10 ਕਾਰਾਂ ਲੱਗ ਸਕਦੀਆਂ ਇਹਦੇ ਅੰਦਰ ਵੀ?
ਇਹਦੇ ਵਿੱਚ ਇੱਕ ਵੀ ਕਾਰ ਨਹੀਂ ਲੱਗ ਸਕਦੀ ਸਰ, ਮੈਂ ਤੁਹਾਨੂੰ ਇਹੋ ਤਾਂ ਦੱਸਣ ਡਿਆ, ਬਿਲਕੁਲ ਫੁੱਟਪਾਥ ਦੇ ਉੱਤੇ ਚੜਾਇਆ।
ਇੱਥੋਂ ਦਾ ਬਿਲਡਿੰਗ ਇੰਸਪੈਕਟਰ ATP ਕੀ ਕਰਦੇ? ਤਨਖਾਹਾਂ ਮੋਟੀਆਂ ਲੈ ਕੇ।
ਮੇਰੇ ਰਿਮਾਈਂਡਰ ਦੇ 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 ਵਿੱਚ ਮੈਂ ਘੱਟੋ 15-20 ਰਿਮਾਈਂਡਰ ਦੇ ਚੁੱਕਾ ਆ। ਔਰ ਚੰਡੀਗੜ੍ਹ ਵੀ ਮੈਂ ਇਹਦੀ ਆਪ ਦੇਖੋ, ਹੁਣ ਚੰਡੀਗੜ੍ਹ ਵੀ ਸ਼ਿਕਾਇਤ ਕਰਕੇ ਆਇਆ।
MTP ਕਿਹੜਾ ਇਸ
ਔਰ ਇਹਦੇ ਉੱਤੇ MTP ਬੜੇ ਰਹੇ ਨੇ, ਦੋ ਤਿੰਨ MTP ਰਹੇ ਨੇ, ਨਰਿੰਦਰ ਸ਼ਰਮਾ ਵੀ ਰਿਹਾ, ਮਿਹਰਬਾਨ ਵੀ, ਹੁਣ ਵੀ ਮਿਹਰਬਾਨ ਆ, ਇਹ ਰਹੇ ਨੇ, ਲੇਕਿਨ ਕਾਰਵਾਈ ਦੋ ਵਾਰੀ ਕੀਤੀ ਹੈ। ਮੈਂ ਤੁਹਾਨੂੰ RTI ਚ ਲੈ ਕਾਗਜ਼ ਵਿਖਾਉਣਾ, ਆਹ ਦੇਖੋ।
ਹੁਣ ਕਿਹੜਾ MTP ਹੈ ਇਸ ਇਲਾਕੇ ਦਾ?
ਢਾਉਣ ਦੇ ਹੁਣ MTP ਮਿਹਰਬਾਨ ਸਿੰਘ ਨੇ ਔਰ ATP Parminder ਜੀ ਨੇ।
ਦੀ ਮਿਹਰਬਾਨੀ ਫਿਰ ਪੂਰੀ।
ਬਿਲਕੁਲ, ਆਹ ਦੇਖੋ, ਦੋ ਵਾਰੀ ਰਿਪੋਰਟਾਂ ਵੀ ਲਈਆਂ RTI, ਆਹ ਦੇਖੋ, ਆਹ ਡਾਕੂਮੈਂਟ ਤੁਸੀਂ ਦੇਖ ਸਕਦੇ। ਇਹ ਤੇ ਦੋ ਵਾਰੀ ਇਹਨਾਂ ਨੇ ਕਾਰਵਾਈ ਕਰਕੇ ਢਾਇਆ ਵੀ ਆ, ਲੇਕਿਨ ਅੱਜ ਦੀ ਤਰੀਕ 'ਚ ਉਹ ਫੇਰ ਤਿਆਰ ਹੋਣ ਡਿਆ।
ਕੀ ਜਵਾਬ ਦੇ ਰਹੇ ਹੋਣੇ ਇਸ ਤੋਂ?
ਉਹਨੇ ਲਿਖ ਕੇ ਵੀ ਦਿੱਤਾ ਆ, ਇਹਦਾ ਵਾਟਰ ਪਾਈਪ ਸੀਵਰੇਜ ਦਾ ਕਨੈਕਸ਼ਨ ਕੱਟਿਆ ਹੋਇਆ, ਬੱਤੀ ਦਾ ਕਨੈਕਸ਼ਨ ਨਹੀਂ ਜੇ ਕੱਟਿਆ ਇਹਦਾ। ਬੱਤੀ ਵਾਲਿਆਂ ਨਾਲ ਮਿਲ ਕੇ ਹਾਲੀ ਤੱਕ ਬੱਤੀ ਦਾ ਕਨੈਕਸ਼ਨ ਨਹੀਂ ਕੱਟਿਆ, ਆਰਡਰ ਹੋਏ ਪਏ ਨੇ। ਲੇਕਿਨ ਢਾਇਆ ਜ਼ਰੂਰ, ਦੋ ਵਾਰੀ ਢਾਇਆ, ਲੇਕਿਨ ਇਹ ਦੋ ਵਾਰ ਢਾਉਣ ਦੇ ਬਾਵਜੂਦ ਤੀਜੀ ਵਾਰ ਫੇਰ ਤਿਆਰ ਆ। ਇਹਨੇ ਲਿਖ ਕੇ ਦਿੱਤਾ ਇਸ ਹੋਟਲ ਵਾਲੇ ਨੇ ਵੀ ਮੈਂ ਆਪੇ ਢਾਹ ਕੇ ਦੇਵਾਂਗਾ। ਤੇ ਅੱਜ ਦੀ ਤਰੀਕ 'ਚ ਫਿਰ ਜਾ ਕੇ ਤੁਸੀਂ ਮੌਕੇ ਤੇ ਦੇਖਿਓ, ਅੰਦਰ ਉਹ ਜਿਹੜੇ ਪੌੜੀਆਂ ਢਾਈਆਂ ਸੀ, ਕੰਧਾਂ ਢਾਈਆਂ ਸੀ, ਉਹ ਫਿਰ ਦੁਬਾਰਾ ਹੋ ਗਈਆਂ। ਹੁਣ ਅੰਦਰ ਫਿਨਿਸ਼ਿੰਗ ਦਾ ਕੰਮ ਚਾਲੂ ਆ। ਡਿਪਾਰਟਮੈਂਟ ਨੂੰ ਆ ਫਿਰ ਜਗਾਇਆ ਜਾ ਕੇ।
ਇਹ ਪਿੱਛੇ ਜੇ ਕੁਲਦੀਪ ਧਾਲੀਵਾਲ ਮੰਤਰੀ ਸੀ, ਉਹ ਨਗਰ ਨਿਗਮ ਚ ਆਏ ਸੀ, ਮੀਟਿੰਗ ਕੀਤੀ ਬਕਾਇਦਾ ਬੜੇ ਐਕਸ਼ਨ ਚ ਕਿ ਨਜਾਇਜ਼ ਉਸਾਰੀਆਂ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ।
ਉਹਦੇ ਤੇ ਤੁਹਾਡਾ ਕੀ ਪੱਖ ਹੈ?
ਸਰ, ਮੰਤਰੀ ਤੇ ਲੀਡਰ ਤੇ ਕਰਦੇ ਪਏ ਆ ਕੰਮ ਕਰਨ, ਲੇਕਿਨ ਥੱਲੇ ਅਧਿਕਾਰੀ ਜਿਹੜੇ ਗੁੰਮਰਾਹ ਕਰਦੇ ਆ। ਮੈਂ ਤੁਹਾਨੂੰ ਦੱਸਾਂ ਵੀ ਮੈਂ ਘੱਟੋ ਘੱਟ 8-10 ਸ਼ਿਕਾਇਤਾਂ ਆਨਲਾਈਨ ਹੀ ਪਾਈਆਂ।
ਪਰ ਪਬਲਿਕ ਦਾ ਨੁਮਾਇੰਦਾ ਵੱਡਾ ਹੁੰਦਾ ਕਿ ਇਹ ਅਧਿਕਾਰੀ ਹੁੰਦੇ ਆ?
ਨਹੀਂ ਨਹੀਂ, ਪਬਲਿਕ ਦਾ ਨੁਮਾਇੰਦਾ ਤੇ ਪਬਲਿਕ ਨੂੰ ਜਵਾਬਦੇਹ ਹੁੰਦਾ ਨਾ। ਇਹ ਅਧਿਕਾਰੀ ਜਿਹੜੇ ਆ, ਇਹ ਲੀਡਰਾਂ ਨੂੰ ਵੀ ਧੋਖਾ ਦੇਈ ਜਾਂਦੇ ਆ, ਉਹਨਾਂ ਨੂੰ ਗਲਤ ਜਾਣਕਾਰੀਆਂ ਦੇ ਦਿੰਦੇ ਆ। ਮੈਂ ਤੁਹਾਨੂੰ ਦੱਸਣ ਲੱਗਾ, ਮੇਰੀ ਗੱਲ ਨਾ ਟੋਕਣਾ। ਆਨਲਾਈਨ ਸ਼ਿਕਾਇਤ ਪਾਉਣ ਦਾ ਮਤਲਬ ਹੁੰਦਾ ਹੈ ਵੀ ਗੌਰਮੈਂਟ ਦੇ ਉੱਤੇ ਜਾ ਕੇ ਸਿੱਧੀ ਸ਼ਿਕਾਇਤ ਪਾਉਣੀ।
ਪੋਰਟਲ ਤੇ।
ਜੇ ਉਸ ਪੋਰਟਲ ਤੇ ਸ਼ਿਕਾਇਤ ਪਾਉਂਦੇ ਆ ਤੇ ਨਾਲ ਹੀ ਅਗਲੇ ਦਿਨ ਆ ਜਾਂਦਾ ਵੀ ਤੁਹਾਡੀ ਸ਼ਿਕਾਇਤ ਖਤਮ ਕੀਤੀ ਗਈ। ਇਹ ਲਿਖ ਦਿੰਦੇ ਵੀ ਕਾਰਵਾਈ ਕਰਤੀ ਆ, ਬਸ ਇਹਨਾਂ ਦੋ ਲਫ਼ਜ਼ ਕਰਕੇ ਕਰਦੇ, ਜਦੋਂ ਕਿ ਮੌਕੇ ਤੇ ਕਾਰਵਾਈ ਕੀਤੀ ਕੁਝ ਨਹੀਂ ਹੁੰਦੀ।
ਸ਼ਰੇਆਮ ਝੂਠ।
ਸਰੇਆਮ ਝੂਠ। ਹੁਣ ਮੈਂ ਤੁਹਾਨੂੰ ਦੱਸਿਆ ਵੀ ਇੱਕ ਕਈ ਕਿੱਲਾਂ ਦੇ ਘਰ ਦੇ ਨਕਸ਼ੇ ਪਾਸ ਹੋ ਗਏ ਤੇ ਕਮਰਸ਼ੀਅਲ ਬਿਲਡਿੰਗਾਂ ਬਣ ਡੀਆਂ, ਇਹ ਲਿਖਦੇ ਉਹਦਾ ਨਕਸ਼ਾ ਪਾਸ ਹੈ। ਦੱਸੋ ਉੱਥੇ ਕੀ ਹੈ? ਇਸ ਤੋਂ ਵੱਡਾ ਝੂਠ ਕੀ ਮਾਰਨਗੇ ਇਹ ਅਧਿਕਾਰੀ? ਜੇ ਤੋਂ ਮੰਤਰੀ ਕੋਈ ਪੁੱਛੇ ਤੇ ਉਹਨੂੰ ਕਹਿੰਦੇ ਉਹਦਾ ਨਕਸ਼ਾ ਪਾਸ ਹੈ, ਜਦੋਂ ਘਰ ਦਾ ਨਕਸ਼ਾ ਤੇ ਉੱਥੇ ਬਣ ਬਿਲਡਿੰਗ ਆਈ ਕਮਰਸ਼ੀਅਲ।
ਵਿਜੀਲੈਂਸ ਕੀ ਕਰ ਰਹੀ ਹੈ ਇਹਦੇ ਤੇ?
ਵਿਜੀਲੈਂਸ ਨੂੰ ਵੇਖੋ, ਸ਼ਿਕਾਇਤਾਂ ਦਿੰਦੇ ਆ, ਵਿਜੀਲੈਂਸ ਵੀ ਨੂੰ ਕਰਨ ਦੇ ਆ, ਲੇਕਿਨ ਕੋਈ ਰਿਪੋਰਟ ਨਹੀਂ ਦਿੰਦੇ ਸਾਨੂੰ। ਕਿ ਕੋਈ ਸਮਾਂ ਬੱਧ ਹੁੰਦਾ ਨਹੀਂ ਹੈ, ਸਾਲਾਂ ਬਾਅਦ ਹੀ। ਮੈਂ ਤੁਹਾਨੂੰ ਯਾਦ ਕਰਾ ਦੇਵਾਂ ਵੀ ਅੱਜ ਤੋਂ 2.5 ਸਾਲ ਪਹਿਲਾਂ, 2 ਸਾਲ ਪਹਿਲਾਂ ਫਤਿਹਗੜ੍ਹ ਚੂੜੀਆਂ ਦੀ ਸੜਕ ਦੀ ਇੱਕ ਮੈਂ ਕੀਤੀ, ਉਹਦੀ ਇਨਕੁਆਇਰੀ ਮੈਂ ਕਰਾਈ।
ਮੈਂ ਘਟੀਆ ਲੁੱਕ ਪਾਈ ਸੀ ਉੱਥੇ।
ਨਹੀਂ ਨਹੀਂ, ਪਾਈ ਨਹੀਂ, ਸੜਕ ਪਾਈ ਨਹੀਂ ਸਰ, ਛੱਲੀ ਦੇ ਦਾਣਿਆਂ ਵਾਂਗੂ ਐ ਖਿਲਰੀ ਪਈ ਸੀ। ਉਹਦੀ ਅਸੀਂ ਕੁਆਲਿਟੀ ਕੰਟਰੋਲਰ ਨੂੰ ਸ਼ਿਕਾਇਤ ਕੀਤੀ, ਉਹਨਾਂ ਆ ਕੇ ਚੈੱਕ ਕੀਤਾ, ਵਾਕਈ ਮੌਕੇ ਤੇ ਪਾਇਆ। ਉਹਦੀ ਰਿਪੋਰਟ ਅੱਜ 2.5 ਸਾਲ ਹੋ ਗਏ, ਸਾਨੂੰ ਰਿਪੋਰਟ ਨਹੀਂ ਦੇਣ ਦੇ। ਉੱਤੋਂ ਤੱਕ ਚਲੇ ਗਏ ਆ, ਲੇਕਿਨ ਉੱਥੇ ਸਕੱਤਰ ਦੇ ਵਿੱਚ ਪਾਸ ਬਣਾਉਣਾ ਹੁੰਦਾ, ਉਹਦੇ ਉੱਤੋਂ ਡਿਪਾਰਟਮੈਂਟ ਨੂੰ ਪੁੱਛਣਾ ਪੈਂਦਾ।
ਕਹਿਣ ਦਾ ਮਤਲਬ ਕਿ ਚੋਰ ਕੁੱਤੀ ਸਭ ਰਲੇ।
ਮਗਰ 2.5 ਸਾਲ ਹੋ ਗਏ, ਸਾਨੂੰ ਰਿਪੋਰਟ ਨਹੀਂ ਦੇਣ ਦੇ ਵੀ ਉਹ ਰਿਪੋਰਟ ਕੀ ਬਣੀ ਆ। ਲੇਕਿਨ ਸੜਕ 2 ਮਹੀਨੇ ਬਾਅਦ ਫਿਰ ਨਵੀਂ ਬਣਾਤੀ ਆ ਠੇਕੇਦਾਰ ਵੱਲੋਂ, ਸੜਕ ਦੁਬਾਰਾ ਬਣਾਈ।
ਰਿਪੋਰਟ ਨਹੀਂ ਦਿੱਤੀ।
ਲੇਕਿਨ ਉਹ ਉਸ ਵੇਲੇ ਜੇ ਅਸੀਂ ਸ਼ਿਕਾਇਤ ਨਾ ਕਰਦੇ, ਉਹ 4, 4.5 ਕਰੋੜ ਰੁਪਏ ਦੀ ਸੜਕ ਸੀ, ਉਹ ਖਾ ਗਏ ਸੀ। ਲੇਕਿਨ ਹੁਣ ਉਹਦੀ ਰਿਪੋਰਟ ਨਹੀਂ ਦੇਣ ਦੇ ਵੀ ਹਾਂ ਉਹ ਜੇ ਕਿਹੜੀ ਰਿਪੋਰਟ ਕੀਤੀ ਕੀ ਹੈ। ਆਹ ਤੇ ਹਾਲ ਹੈ। ਦੱਸੋ ਹੁਣ ਇੱਕ ਆਰਟੀਆਈ ਕਾਰਜਕਰਤਾ, ਇੱਕ ਵਿਸਲ ਬਲੋਅਰ ਕਿੱਥੋਂ ਤੱਕ ਲੜ ਸਕਦਾ? ਕੋਲੋਂ ਪੈਸੇ ਖਰਚ ਕੇ ਚੰਡੀਗੜ੍ਹ ਜਾਂਦੇ ਆ, ਕੋਲੋਂ ਪੈਸੇ ਲਾਉਂਦੇ ਆ।
ਸ਼ਰਮਾ ਜੀ, ਇੱਕ ਅਹਿਮ ਸਵਾਲ ਕਿ ਸਮਾਰਟ ਸਿਟੀ ਦਾ ਦਰਜਾ ਸਾਡੀ ਗੁਰੂ ਨਗਰੀ ਨੂੰ ਦਿੱਤਾ ਗਿਆ ਕੇਂਦਰ ਸਰਕਾਰ ਵੱਲੋਂ, ਕਿਸ ਤਰ੍ਹਾਂ ਇਹ ਸਮਾਰਟ ਹੋਏਗਾ? ਕਿਉਂਕਿ ਅਸਲ 'ਚ ਵਾੜ ਹੀ ਖੇਤ ਨੂੰ ਖਾਈ ਜਾਵੇ ਤੇ ਕਿੱਥੋਂ ਆਪਾਂ ਸਮਾਰਟਨੈਸ ਲਿਆਵਾਂਗੇ ਸ਼ਹਿਰ 'ਚ? ਟ੍ਰੈਫਿਕ ਸਮੱਸਿਆ ਦਿਨੋਂ ਦਿਨ ਬਦਤਰ ਹੁੰਦੀ ਜਾ ਰਹੀ ਹੈ। ਕੀ ਸੁਨੇਹਾ ਦੇਵਾਂਗੇ ਆਪਾਂ ਦੇਵਾਂਗੇ ਦੁਨੀਆ ਦੇ ਵਿੱਚ ਲੋਕਾਂ ਨੂੰ, ਟੂਰਿਸਟ ਆਉਂਦੇ ਇੰਟਰਨੈਸ਼ਨਲ, ਕੀ ਇਸ ਤਰ੍ਹਾਂ ਸ਼ਹਿਰ ਦੀ ਸੁੰਦਰਤਾ ਬਰਕਰਾਰ ਹੋ ਸਕੇਗੀ?
ਦੇਖੋ, ਇਸ ਸਰਕਾਰ ਤੇ ਕੁਝ ਕਰਨਾ ਚਾਹੁੰਦੀ ਹੈ, ਇਹ 'ਚ ਕੋਈ ਸ਼ੱਕ ਨਹੀਂ ਵੀ ਸਰਕਾਰ ਬਹੁਤ ਪੈਸਾ ਆਉਂਦਾ ਆ, ਲੇਕਿਨ ਗੱਲ ਇਹ ਆ ਵੀ ਅਧਿਕਾਰੀ ਜਿਹੜੇ ਆ ਨਾ, ਉਹ ਅੱਖਾਂ ਮੈਂ ਕਿ ਚੰਗੇ ਭਲੇ ਲੀਡਰ ਦੀਆਂ ਅੱਖਾਂ 'ਚ ਘੱਟਾ ਪਾ ਦਿੰਦੇ। ਮੈਂ ਤੁਹਾਨੂੰ ਦੱਸਿਆ ਮਿਸਾਲ ਵੀ ਉੱਤੇ ਗਲਤ ਰਿਪੋਰਟਾਂ ਭੇਜਦੇ ਆ। ਹਾਂ ਕਿ
ਜੇ ਗਲਤ ਭੇਜਦੇ ਤੇ ਜਿਹੜੇ ਉੱਤੇ ਆਈਏਐਸ ਅਫਸਰ ਬੈਠੇ ਆ, ਉਹ ਕੋਈ ਕਹਿ ਲਓ ਕਿ ਪਹਿਲੀ ਜਮਾਤ ਦੇ ਥੋੜ੍ਹੀ ਹੈ।
ਸਰ, ਉਹ ਵੀ ਮਾਰ ਕਰਕੇ, ਉਹ ਮਾਰ ਕਰਕੇ ਥੱਲੇ ਭੇਜ ਦਿੰਦੇ ਆ ਬੱਸ ਥੱਲੇ ਵਾਲੇ।
ਕਿਉਂ ਨਹੀਂ ਸਸਪੈਂਡ ਕਰਦੇ?
ਮੈਂ ਤੁਹਾਨੂੰ ਦੱਸਾਂ, ਮਿਹਰਬਾਨ ਸਿੰਘ ਤੇ ਪਰਮਿੰਦਰ ਸਿੰਘ ਏਟੀਪੀ, ਸੌਰੀ, ਏਟੀਪੀ ਪਰਮਜੀਤ ਸਿੰਘ ਜਿਹੜਾ ਰਿਟਾਇਰ ਹੋ ਗਿਆ, ਇਹਨਾਂ, ਹਾਂਜੀ, ਦੱਤਾ ਸਾਹਿਬ, ਇਹਨਾਂ ਨੇ ਬੇਸਮੈਂਟ ਡਿੱਗੀ ਸੀ ਨਾ ਕਿ ਉੱਥੇ ਗ੍ਰੀਨ ਐਵਨਿਊ।
ਬਿਲਕੁਲ।
ਬੇਸਮੈਂਟ ਗਲੀ ਦੀ ਡਿੱਗੀ ਸੀ ਨਾ, ਉਹਦੀ ਮੈਂ ਸ਼ਿਕਾਇਤ ਕੀਤੀ ਸੀ ਇਹਨਾਂ ਦੀ।
ਤਿੰਨ ਵਾਰੀ ਲੈਟਰ ਆ ਗਿਆ, ਮੈਂ ਤੁਹਾਨੂੰ ਵਿਖਾ ਸਕਦਾ, ਵਿਜੀਲੈਂਸ ਨੇ ਇਹਨਾਂ ਨੂੰ ਪੜਤਾਲ ਕਰਨ ਵਾਸਤੇ ਵੀ ਇਹਨਾਂ ਦਾ ਦੱਸੋ ਪੜਤਾਲ ਕਰਕੇ ਕਿਹੜੀ ਗਲਤੀ ਆ। ਅੱਜ ਉਹ STP ਚਾਰ ਲੈਟਰ ਇਹਨਾਂ ਨੂੰ ਲਿਖ ਸਕਿਆ ਵੀ ਮੈਨੂੰ ਉਹ ਫਾਈਲ ਦੇ ਦਿਓ, ਇਹ ਫਾਈਲ ਨਹੀਂ ਦੇਣ ਦੇ। ਅੱਜ 2.5 ਸਾਲ ਹੋ ਗਿਆ ਉਸ ਗੱਲ ਨੂੰ, ਉਹ ਉੱਥੇ ਦੀ ਉੱਥੇ ਪਈ।
ਇਹ ਕਿੱਥੋਂ ਦੀ?
ਜਵਾਬ ਹੀ ਨਹੀਂ ਦਿੰਦੇ। ਇਹ ਗ੍ਰੀਨ ਐਵਨਿਊ ਦੀ ਬੇਸਮੈਂਟ ਡਿੱਗੀ ਹੈ, 31 ਨੰਬਰ ਪਲਾਟ ਹੈ।
ਠੀਕ।
ਉਹ ਬਿਲਡਿੰਗ ਵੇਖ ਲਓ, ਅੱਜ ਵੀ ਉਹ ਖੜੀ ਆ ਔਰ ਨਜਾਇਜ਼, ਉਹ ਵੀ ਗਲਤ ਹੈਗੀ ਜੇ ਨਜਾਇਜ਼ ਜੇ। ਇਹ ਕਹਿੰਦੇ ਨਕਸ਼ਾ ਜਗ੍ਹਾ ਥੋੜੀ ਆ, ਰਜਿਸਟਰੀ ਜਗ੍ਹਾ ਥੋੜੀ ਆ, ਤੋਂ ਜਗ੍ਹਾ ਜਗ੍ਹਾ ਵਿਖਾ ਕੇ ਤੇ ਉਹਦੇ ਉੱਤੇ ਨਕਸ਼ਾ ਪਾਸ ਕਰ ਦਿੱਤਾ ਇਹਨਾਂ ਨੇ। ਅਧਿਕਾਰੀ ਮਰਨਗੇ, ਉਹਦੀ ਵੀ ਮੈਂ ਜਾਂਚ ਲੱਗਾ ਹੋਇਆ, ਮਗਰ ਜਾਂਚ ਕਰਾਉਣ ਡਿਆ। ਪਰ ਹੁਣ ਗੱਲ ਮੈਂ ਤੇ ਜਾਂਚ ਵਾਸਤੇ ਲਿਖ ਸਕਦਾ ਨਾ, ਮੈਂ ਖੁਦ ਹੀ ਥੋੜਾ ਜਾਂਚ ਕਰ ਲਾਂ।
ਤੁਸੀਂ ਜਿਹੜੇ ਇੱਥੋਂ ਦੇ ਲੋਕ ਸਭਾ ਇੰਚਾਰਜ ਨੇ, ਪਾਰਟੀ ਦੇ ਕੈਬਨਿਟ ਮੰਤਰੀ ਨੇ ਕੁਲਦੀਪ ਧਾਲੀਵਾਲ, ਉਹਨਾਂ ਨੂੰ ਦੱਸੀ ਇਹ ਗੱਲ?
ਨਹੀਂ, ਕੁਲਦੀਪ ਧਾਲੀਵਾਲ ਸਾਹਿਬ ਨਾਲ ਮੇਰੀ ਇਸ ਵਿਸ਼ੇ ਤੇ ਕੋਈ ਗੱਲ ਨਹੀਂ ਹੋਈ, ਲੇਕਿਨ ਉਹ ਕੰਮ ਕਰ ਰਹੇ ਨੇ, ਅੱਛਾ ਕੰਮ ਕਰ ਰਹੇ ਆ। ਲੈ ਮੈਂ ਤੁਹਾਨੂੰ ਦੱਸਿਆ ਵੀ ਇਹ ਅਧਿਕਾਰੀ ਜਿਹੜੇ ਆ ਨਾ, ਇਹ ਹੁਣ ਮੇਅਰ ਕਮਿਸ਼ਨਰ ਸਾਹਿਬ ਵੀ ਕਰਦੇ ਤੇ ਹੈਗੇ ਕੰਮ, ਲੇਕਿਨ ਉਹ ਥੱਲੇ ਨਹੀਂ ਗਿਰਦੇ।
ਕਮਿਸ਼ਨਰ ਸਾਹਿਬ ਦਾ ਕੀ ਰੁਖ ਹੈ? ਤੇ ਮੇਅਰ ਸਾਹਿਬ ਜਿਹੜੇ ਨਵੇਂ ਆਏ ਨੇ, ਉਹ ਕਹਿੰਦੇ ਮੈਂ ਮਾਲੀਆ ਵਧਾ ਦੂੰ ਮੈਂ।
ਚਲੋ, ਹਾਲੀ ਨਵੇਂ ਆਏ, ਉਹਨਾਂ ਵੱਲੋਂ ਵੀ।
ਨਵੇਂ ਤੇ ਹੁਣ ਪੁਰਾਣੇ ਹੋ ਗਏ, ਸਰਕਾਰ ਤੇ ਰਹਿ ਗਈ 1.5-2 ਸਾਲ ਦੀ।
ਹਾਲੀ ਸਾਰੇ ਉਹਨਾਂ ਨੂੰ ਮਸਲੇ ਨਹੀਂ ਪਤਾ। ਮੈਂ ਇਹਦੇ ਸਮਾਂ 'ਚ ਇੱਕ ਦੋ ਵਾਰੀ ਮਿਲਿਆ, ਉਹ ਕਰਨਾ ਚਾਹੁੰਦੇ ਆ, ਅੰਮ੍ਰਿਤਸਰ ਵਾਸਤੇ ਕੁਝ ਕਰਨਾ ਚਾਹੁੰਦੇ ਨੇ, ਪਰ ਵੇਖਦੇ ਆ ਹੁਣ ਉਹਨਾਂ ਨੂੰ ਦਿੰਨੇ ਆ ਇੱਕ ਦੋ ਕੰਮ ਵੀ ਆਹ ਗਲਤ ਹੋਣ ਡੇ ਆ, ਫਿਰ ਵੇਖਦੇ ਆ ਉਹ ਕਰਨ ਜੋਗੇ ਹੈਗੇ ਆ, ਉਹਨਾਂ ਦੀ ਲੱਤਾਂ 'ਚ ਜਾਨ ਹੈਗੀ ਆ, ਨਹੀਂ ਤਾਂ ਫਿਰ ਅਸੀਂ ਉਹਨਾਂ ਨਾਲ ਵੀ।